ਵਿਧਾਨ ਸਭਾ ਦਾ ਸਪੈਸ਼ਲ اجلاس ਸੱਦੇ ਆ ਗਿਆ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ اجلاس ਹੋਇਆ ਔਰ ਸਾਰੇ ਵਿਧਾਇਕ ਮੰਤਰੀ ਮੰਡਲ ਉੱਥੇ ਮੌਜੂਦ ਰਹੇ ਇਥੋਂ ਤੱਕ ਕਿ ਕਈ ਐਮਪੀਜ਼ ਵੀ ਉਸ اجلاس ਦਾ ਹਿੱਸਾ ਬਣੇ ਜਿਸ ਦੇ ਵਿੱਚ ਮਤੇ ਪਾਏ ਗਏ ਔਰ ਪੰਜਾਬ ਦੇ ਪਾਣੀ ਦੀ ਇੱਕ ਬੂੰਦ ਵੀ ਗਾਂ ਜਾਣ ਤੋਂ ਰੋਕਣ ਦਾ ਫੈਸਲਾ ਹੋਇਆ ਹਰਿਆਣੇ ਨੂੰ ਦੇਣ ਵਾਲੇ ਪਾਣੀ ਦਾ ਵਿਵਾਦ ਹਰ ਕਿਸੇ ਨੂੰ ਪਤਾ ਹੈ ਕਿ ਇਸੇ ਮਸਲੇ ਨੂੰ ਲੈ ਕੇ ਵਿਧਾਨ ਸਭਾ ਦਾ ਸੈਸ਼ਨ ਸੀ ਬੜਾ ਪ੍ਰੋਸਪਰਸ ਤਰੀਕੇ ਦੇ ਨਾਲ ਇਹ ਸਭ ਕੁਝ ਵਾਪਰਿਆ ਵੀ ਉੱਥੇ ਪਰਤਾਪ ਸਿੰਘ ਬਾਜਵਾ ਨੇ ਜਦੋਂ ਆਪਣਾ ਭਾਸ਼ਣ ਦਿੱਤਾ ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਆਪਣੀ ਆਪਣੇ ਵੱਲੋਂ ਬਿਆਨ ਦਿੱਤਾ ਤੇ ਉਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿਤਾ ਸੀ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਆ ਅਸੀਂ ਪੰਜਾਬ ਦੇ ਪਾਣੀ ਦੀ ਲੁੱਟ ਨਹੀਂ ਹੋਣ ਦੇਣੀ ਔਰ ਬੜੇ ਸਹਿਜ ਤਰੀਕੇ ਦੇ ਨਾਲ ਇਹ ਗੱਲ ਖਤਮ ਕਰ ਦਿੱਤੀ ਸੀ ਉਹਨਾਂ ਨੇ ਪਰ ਅਚਾਨਕ ਵਿਵਾਦ ਭਖ ਗਿਆ ਸੀਐਮ ਭਗਵੰਤ ਮਾਨ ਔਰ ਪ੍ਰਤਾਪ ਸਿੰਘ ਬਾਜਵਾ ਵਿਚਾਲੇ ਦੁਆਰਾ ਵਿਵਾਦ ਭਖ ਗਿਆ ਦੋਵੇਂ ਜਾਣੇ ਦੁਆਰਾ ਮੇਹਣੋ ਮੇਣੀ ਹੋ ਗਏ ਦੋਵੇਂ ਜਾਣਿਆਂ ਨੇ ਅ ਦੁਬਾਰਾ ਇੱਕ ਦੂਸਰੇ ਦੇ ਉੱਤੇ ਤੰਜ ਕਸਣੇ ਸ਼ੁਰੂ ਕਰ ਦਿੱਤੇ ਔਰ ਉਸ ਵੇਲੇ ਵੀ ਸਪੀਕਰ ਕੁਲਤਾਰ ਸੰਧਵਾ ਇਹ ਗੱਲ ਕਰਦੇ ਰਹੇ ਕਿ ਸਪੀਕਰ ਨੂੰ ਐਡਰੈਸ ਹੋ ਕੇ ਗੱਲ ਕੀਤੀ ਜਾਵੇ ਪਰ ਦੋਮਾ ਦੇ ਵਿਚਾਲੇ ਜਿਹੜੀ ਟਸਲ ਸੀ ਉਹ ਵੱਧ ਗਈ ਮੌਕੇ ਦੇ ਉੱਤੇ ਕੀ ਹਾਲਾਤ ਬਣੇ ਨੇ ਆਓ ਵੇਖਦੇ ਹਾਂ ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਸੇ ਕੀ ਬਣਦਾ ਕਹਿੰਦੇ ਜੀ 1000 ਕ ਦਿੱਲੀ ਦਾ 2700 ਕਹਿੰਦੇ ਜੀ ਥੋੜਾ ਜਿਹਾ 5 6 700 ਪਸ਼ੂਆਂ ਦਾ ਵੀ ਦੇ ਦਿਓ ਚਲੋ ਠੀਕ ਹੈ 3400 680 ਕਿ ਉਸੇ ਕਹਿੰਦੇ ਜੀ ਲਾਸ ਉਹ ਮੈਂ ਕਿਹਾ ਹੁਣ ਤਾਂ ਆਮਲੋ ਹੁਣ ਵੀ ਲਾਸ 680 ਬੂੰਦ ਬੂੰਦ ਨੂੰ ਤਸੀ ਜਾਂਦੇ ਹੋ ਤੇ ਨਾਲੇ ਲਾਸ ਵੀ 680 ਪਾਰਿਓ ਅਜ ਕਾ ਜ ਲਾਸ ਵੀ ਦੇ ਦੇ ਚਾਰੇ ਹਜ਼ਾਰ ਪੁੱਤ ਕਰ ਪੇ ਤਈ 4000 ਜਾ ਰਹੇ ਹੈ ਹਿਊਮਨਿਟੇਰੀਅਨ ਗਰਾਉਂਡ ਤੇ ਧੰਨਵਾਦ ਕਰਨ ਦੀ ਬਜਾਏ ਰਾਤੋ ਰਾਤ ਬੀਬੀਐਮਵੀ ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ ਲੋ ਜੀ ਦਿਓ 8500 ਤੁਰਪੇ ਨੰਗਲਵਾਲ ਨੂੰ ਨੱਕਾ ਵੱਡਣ ਮੈਂ ਕਿਹਾ ਹੋਇ ਕਿਹੜਾ ਹੁੰਦਾ ਤੇ ਪਾਣੀ ਬਾਅਦ ਤੁਸੀਂ ਦੱਸ ਦਿੱ ਜਾਨੇ ਆ ਛੋਟਾ ਪਾਣੀ ਧੱਕੇ ਨਾ ਲਓਗੇ ਇਹ ਤਰੀਕਾ ਕੋ ਲੈਣ ਦਾ ਪਾਣੀ ਪਾਣੀ ਲੈਣ ਦਾ ਤਰੀਕਾ ਇਹ ਕੋਈ ਕਿ ਬੀਬੀ ਐਮਪੀ ਦੀ ਬੈਠਕ ਹੋਗੀ ਜੀ ਲੋ ਜੀ ਰਾਜਸਥਾਨ ਦੀ ਬੋਟ ਪਾਤੀ ਹੱਕ ਚ ਉਥੇ ਵੀ ਜੀ ਸਰਕਾਰ ਹੈ ਹਰਿਆਣਾ ਦੀ ਪਾਤੀ ਜੀ ਦੋ ਪੰਜਾਬ ਕੱਲਾ ਰਹਿ ਗਿਆ ਜੀ ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ ਕੀ ਗੱਲ ਬਾਜਬਾ ਸਾਹਿਬ ਪੁੱਛੋ ਫਿਰ ਉਹਨਾਂ ਨੂੰ ਆਪਣੇ ਤਹਾਂ ਵਾਲਿਆਂ ਨੂੰ ਵੋਟ ਕਿਉਂ ਨਹੀਂ ਪਾਈ ਵੋਟ ਕਿਉਂ ਨਹੀਂ ਪਾਈ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ ਨਹੀਂ ਤੁਸੀਂ ਕਿਸੇ ਨੂੰ ਰਿਕਵੈਸਟ ਕੀਤੀ ਨਿਕਾ ਉੱਥੇ ਉੱਥੇ ਜਦੋਂ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਸੁਣ ਕੇ ਬਾਜਵਾ ਸਾਹਿਬ ਸੁਣ ਕੇ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਦ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਹੋਣਾ ਵੀ ਤਾਂ ਇੱਕ ਹਮਾਇਤ ਹੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਹਰਿਆਣਾ ਦਾ ਕਾਂਗਰਸੀ ਵੀ ਹੈ कांग्रेस हजे तक नहीं स्पष्ट कर पा रही कि अदर जी असागे खड़े लोग अच्छी मैं मैं असी विरोध किया अथों देव किएंगे टेल्ला तक नहीं चांदी दखो जे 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 पिछे जाऊंगे फिर चांदी की कही भी आऊगी हैं? नहीं नहीं क्यासी चासी क्या क्या कौन सी दरबारा सिंह जी करो जी आओ चे तो चेर, चेर ना टर्मिनेशन की हो गया चल रहा है। की टर्मिनेशन की हो गया पानिया का राखा तो भाजपा फिर पानिया का राखा थोड़ा भाजपा पानिया का राखा लो आ गलू 81 ਜੀ ਕੀ ਕੀ ਦੁਕਾਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਗੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ 'ਚ ਗਏ ਹਿਸਟਰੀ 'ਚ ਨਾ ਜਾਓ ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ ਜੋ 80s 'ਚ ਹੋਇਆ ਉਸ ਦੀ ਜ਼ਿੰਮੇਵਾਰੀ ਲੈਂਦਾ ਹਾਂ ਮੈਂ ਮੈਂ ਬਹਾਉ ਹਮ ਨਹੀਂ ਥਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੀ ਨਹੀਂ ਇੱਕ ਅਕੀ ਕਹੀ ਜਾਂਦੇ ਥੋੜੇ ਮੰਨੀ ਜਾਂਦੇ ਨਾਲ 80 ਤੋਂ ਬਾਅਦ ਜੋ ਜੋ ਘਟਨਾਏ ਹੋਈ ਉਸਕਾ ਮੈਂ ਜ਼ਿੰਮੇਵਾਰੀ ਲੈਂਦਾ ਹਾਂ ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਵੀ ਨਹੀਂ ਮੰਨੀ ਮੈਂ ਨਹੀਂ ਗਲਤੀ ਮੰਨੀ ਕਾਕੇ ਵੀ ਨਹੀਂ ਮੰਨਦੇ ਤੁਸੀਂ ਇਥੋਂ ਦੀ ਗੱਲ ਕਰੀ ਇਹ ਤਾਂ ਲੋਕ ਹੀ ਬਣਾਉਣਗੇ ਇਹਨਾਂ ਨੂੰ ਇਹਨਾਂ ਨੂੰ ਲੋਕ ਹੀ ਬਣਾਉਣਗੇ ਲੋਕ ਬਹਿ ਜਾਓ